ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ ਹੈ, ਸੁਣਿਆ ਪੜ੍ਹਿਆ ਹੈ। ਸਤਿਗੁਰੂ ਮਹਾਰਾਜ ਕਾਬਲ ਕੰਧਾਰ ਦੇ ਇਲਾਕੇ ਨੂੰ ਤਾਰਦਿਆਂ ਤਾਰਦਿਆਂ ਅੱਗੇ ਪਹੁੰਚੇ ਹਨ। ਭਾਈ ਮਰਦਾਨਾ ਸਾਹਿਬ ਜੀ ਨਾਲ ਹਨ। ਇੱਕ ਪਠਾਨ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ। ਸਤਿਗੁਰੂ ਜੀ ਇੱਕ ਨਗਰ ਤੋਂ ਬਾਹਰ ਉਜਾੜ ਜੇ ਦੇ ਵਿੱਚ ਬੈਠੇ ਸਨ ਔਰ ਉੱਥੇ ਇੱਕ ਛੋਟੀ ਜੀ ਜਿਵੇਂ ਬਿਲਡਿੰਗ ਕਹਿ ਲਈਏ, ਇਮਾਰਤ, ਉਹ ਬਣੀ ਹੋਈ ਸੀ। ਉੱਥੇ ਨਗਰ ਦੇ ਮੁਸਲਮਾਨ ਆ ਕੇ ਨਮਾਜ਼ ਪੜ੍ਹਿਆ ਕਰਦੇ ਸਨ। ਤਾਂ ਕਾਫੀ ਸਾਰੇ ਸ਼ਰੀਰ ਉੱਥੇ ਆਏ ਆ, ਵਿਦਵਾਨ ਵੀ ਆਏ ਆ, ਕਈ ਨਮਾਜ਼ ਪੜ੍ਹਨ ਵਾਲੇ ਨਮਾਜ਼ੀ ਆਏ ਆ, ਇੱਕ ਪਠਾਨ ਵੀ ਉਹਨਾਂ ਚ ਆਇਆ। ਮਹਾਰਾਜ ਜੀ ਉਹਨਾਂ ਦੇ ਨਾਲ ਬਚਨ ਵਿਚਾਰ ਕਰ ਰਹੇ ਹਨ ਔਰ ਜਦੋਂ ਪਠਾਨ ਬਚਨ ਕਰਦਾ ਕਰਦਾ ਸੁਣਦਾ ਜਾਂ ਨਮਾਜ਼ ਪੜ੍ਹਦਾ ਆਪਦਾ ਸਿਰ ਹਿਲਾਉਂਦਾ ਖੁਦਾ ਦੀ ਸਿਫਤ ਸੁਣਦਿਆਂ ਸੁਣਦਿਆਂ, ਤਾਂ ਮਹਾਰਾਜ ਜੀ ਉਹ ਕੌਤਕ ਵੇਖ ਕੇ ਕਦੇ ਮੁਸਕਰਾ ਪੈਣ ਤੇ ਕਦੇ ਹੱਸ ਪੈਣ। ਪਠਾਨ ਨੂੰ ਗੁੱਸਾ ਆਇਆ, ਪਰ ਮਹਾਰਾਜ ਜੀ ਦੇ ਲਈ ਕੌੜੇ ਸ਼ਬਦ ਨਾ ਬੋਲ ਸਕਿਆ। ਪ੍ਰੇਮ ਨਾਲ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਕਾਰਨ ਕੀ ਹੈ? ਸੋ ਮਹਾਰਾਜ ਜੀਆਂ ਨੇ ਫਿਰ ਜਿਹੜੇ ਬਚਨ ਕੀਤੇ ਅੱਗੇ, ਕਿਉਂਕਿ ਪਠਾਨ ਨੇ ਪੁੱਛਿਆ ਕਿ ਤੁਸੀਂ ਹੱਸਦੇ ਹੋ, ਤੁਸੀਂ ਮੁਸਕਰਾਉਂਦੇ ਹੋ, ਸਾਡਾ ਮਜ਼ਾਕ ਤਾਂ ਨਹੀਂ ਉਡਾ ਰਹੇ? ਅੱਗੇ ਮਹਾਰਾਜ ਜੀਆਂ ਨੇ ਜੋ ਬਚਨ ਕੀਤੇ ਉਹ ਇਤਿਹਾਸ ਆਪਾਂ ਅੱਜ ਸਾਂਝਾ ਕਰਨਾ ਹੈ। ਸੋ ਆਓ ਸਾਰੀ ਸੰਗਤ ਪਹਿਲਾਂ ਪੰਜ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੀਏ, ਫਿਰ ਅੱਗੇ ਆਪਾਂ ਇਤਿਹਾਸ ਸੁਣੀਏ ਪੜ੍ਹੀਏ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਪਠਾਣ ਨੇ ਕਿਹਾ, ਹੇ ਸਾਈਂ ਦੇ ਲੋਕ, ਅਸੀਂ ਆਪਣੇ ਪਰਵਰਦਗਾਰ ਦਾ ਨਾਮ ਲੈਂਦੇ ਤੇ ਸੁਣਦੇ ਹਾਂ, ਤੁਸੀਂ ਮਸਖਰੀ ਕਰਦੇ ਹੋ। ਇਹ ਅਦਬ ਇਲਾਹੀ ਦੀ ਬਾਤ ਨਹੀਂ, ਹਿੱਕੇ ਆਪ ਜੀ ਦੀ ਕਿਸੇ ਰਿੰਜਗੀ ਦੀ ਬਾਤ ਹੈ। ਹੇ ਅੱਲਾ ਵਾਲੇ, ਇਹ ਮਜਲਿਸ ਪੜ੍ਹਿਆਂ ਹੋਇਆਂ ਦੀ ਹੈ, ਕੁਛ ਐਰਾਂ ਗੈਰਾਂ ਦੀ ਨਹੀਂ। ਇਹ ਸੁਣ ਕੇ ਸ੍ਰੀ ਗੁਰੂ ਜੀ ਦੇ ਚਿਹਰੇ ਤੇ ਰੋਹਬ ਤੇ ਜਬੇ ਦਾ ਰੰਗ ਫਿਰਿਆ ਤੇ ਨੈਣਾਂ ਨੇ ਜ਼ੋਰ ਵਾਲੀ ਨਜ਼ਰ ਪਾਈ ਤੇ ਫੇਰ ਬੋਲੇ, ਸੁਣ ਭਾਈ, ਮਜਲਿਸ ਪੜ੍ਹਿਆਂ ਦੀ ਹੈ ਠੀਕ, ਪਰ ਪੜ੍ਹਿਆ ਹੋਇਆ ਕਿਸ ਨੂੰ ਆਖਦੇ ਹਨ? ਜੋ ਅੱਖਰ ਵਾਚ ਲਵੇ ਕਿ ਪੋਥੀ ਪੜ੍ਹ ਲਵੇ ਕਿ ਪੜ੍ਹ ਸੁਣ ਕੇ ਆਪਣੇ ਅਨਪੜ੍ਹੇ ਭਰਾਵਾਂ ਨਾਲੋਂ ਵਧੀਰ ਤੇ ਚਤੁਰ ਚਲਾਕ ਹੋ ਜਾਵੇ, ਉਹਨਾਂ ਨੂੰ ਆਪਣੀਆਂ ਚਲਾਕੀਆਂ ਵਿੱਚ ਫਸਾ ਫਸਾ ਕੇ ਆਪਣੇ ਨਫੇ ਵਧੇਰੇ ਕੱਢਣ ਲੱਗ ਪਵੇ। ਜੇ ਐਸੇ ਪੜ੍ਹੇ ਹੋਇਆਂ ਦਾ ਨਾਮ ਆਲਮ ਫਾਜ਼ਲ ਹੈ, ਪੰਡਤ ਹੈ ਜਾਂ ਪੜ੍ਹਿਆ ਹੋਇਆ ਹੈ, ਤਾਂ ਤਾਂ ਭਾਈ ਉਹ ਮਿਰਗ ਹੈ, ਜੋ ਜੰਤੂ ਤੇ ਬਾਜ ਆਦਿ ਪੰਛੀ ਵੀ ਪੜ੍ਹੇ ਹੋਏ ਮੰਨਣੇ ਪੈਣਗੇ, ਜੋ ਸ਼ਿਕਾਰੀਆਂ ਪਾਸੋਂ ਵਿੱਦਿਆ ਪਾ ਕੇ ਇੰਨੇ ਸਿਆਣੇ ਹੋ ਜਾਂਦੇ ਆ ਕਿ ਆਪਣੀ ਜਾਤ ਦੇ ਅਨਪੜ੍ਹਾਂ ਵਿੱਚ ਜਾ ਕੇ ਉਹਨਾਂ ਨੂੰ ਨਾਲ ਲੈ ਕੇ ਫੰਦਕ ਦੇ ਬਾੜੇ ਵਿੱਚ ਲੈ ਆਉਂਦੇ ਆ। ਜਰਾ ਵਿਚਾਰ ਕੇ ਦੇਖੋ, ਤੁਸੀਂ ਇਹਨਾਂ ਮਿਰਗਾਂ ਤੇ ਪੰਛੀਆਂ ਨੂੰ ਪੜ੍ਹੇ ਹੋਏ ਕਿ ਪੰਡਤ ਆਲਮ ਕਹੋਗੇ? ਪਠਾਣ ਨੇ ਆਖਿਆ, ਇਹ ਤਾਂ ਕਾਹਦੇ ਪੜ੍ਹੇ ਹੋਏ, ਇਹ ਤਾਂ ਮਾੜੇ ਲੋਕ ਨੇ। ਕੋਲੋਂ ਇੱਕ ਖੁਸ਼ਾਮਦੀ ਨੇ ਕਿਹਾ, ਹੇ ਅੱਲਾ ਦੇ ਬੰਦੇ, ਇਹ ਸਾਹਿਬ ਸਰਦਾਰ ਨੇ ਤੇ ਫੇਰ ਸਿਕਦਾਰ, ਸਿਕਦਾਰ ਹੋ ਕੇ ਖੁਦਾ ਦੇ ਫਜ਼ਲ ਨਾਲ ਇਸ ਵੇਲੇ ਸਤਸੰਗ ਕਰਨ ਆਉਂਦੇ ਆ। ਸ਼ਰਾ, ਫਿਕਾ, ਹਦੀਸ, ਤਫਸੀਰ, ਹਰ ਵਿੱਦਿਆ ਵਿੱਚ ਦਿਲਚਸਪੀ ਲੈਂਦੇ ਆ। ਨਾਲ ਦੇ ਬੰਦੇ ਨੇ ਦੱਸਿਆ ਵੀ ਇਹ ਸਿਕਦਾਰ ਨੇ, ਵੱਡਾ ਬੰਦਾ, ਜਿਵੇਂ ਬਹੁਤ ਵੱਡਾ ਅਹੁਦਾ ਸੀ ਉਸ ਸਮੇਂ ਸਰਕਾਰ ਦੇ ਵਿੱਚ। ਅੱਜ ਦੇ ਜ਼ਮਾਨੇ ਵਿੱਚ ਜਿਵੇਂ ਆਪਾਂ ਕਿਸੇ ਨੂੰ MLA ਜਾਂ ਕਿਸੇ ਨੂੰ ਮੰਤਰੀ ਵਜ਼ੀਰ ਕਹਿੰਦੇ ਆ। ਤੇ ਆਖਣ ਲੱਗਿਆ, ਇਹ ਤਾਂ ਖੁਦਾ ਦੀ ਇਹਨਾਂ ਤੇ ਰਹਿਮਤ ਹੈ ਵੀ ਇੰਨੇ ਰੁਝੇਵੇਂ ਹੁੰਦਿਆਂ ਹੋਇਆਂ, ਇੰਨੀ ਮਾਇਆ ਧਨ ਦੌਲਤ ਦੇ ਹੁੰਦਿਆਂ ਹੋਇਆਂ, ਇੰਨਾ ਵੱਡਾ ਰੁਤਬਾ ਹੁੰਦਿਆਂ ਹੋਇਆਂ ਵੀ ਇਹ ਅੱਲਾ ਦੀ ਇਬਾਦਤ ਕਰਨ ਵਾਸਤੇ ਆਉਂਦੇ ਆ। ਸ੍ਰੀ ਗੁਰੂ ਜੀ ਨੇ ਕਿਹਾ, ਜੇ ਸਿਕਦਾਰ ਵੀ ਹਰਨਾ ਬਾਂਗਾਂ ਬਾਜਾਂ ਵਾਂਗ ਪੜ੍ਹੇ ਤਾਂ ਸ਼ਰ੍ਹਾ ਸ਼ਰੀਅਤ ਤੇ ਹੋਰ ਦਾਨੀਆਂ ਦੇ ਲੇਖੇ ਪਰ ਸਿੱਖੇ ਕੀ? ਆਪਣੀ ਮਨੁੱਖ ਜਾਤੀ ਨੂੰ ਆਪਣੇ ਵਧੇ ਹੋਏ, ਮੰਝੇ ਹੋਏ, ਪੜ੍ਹੇ ਹੋਏ ਦਿਮਾਗਾਂ ਤੇ ਤੰਦਣ ਤਾਣਿਆਂ ਵਿੱਚ ਫਸਾ ਲੈਣਾ, ਉਹਨਾਂ ਨੂੰ ਲੁੱਟਣਾ ਤੇ ਚਲਾਕੀਆਂ ਨਾਲ ਲੁੱਟਣਾ, ਪਤਾ ਨਾ ਲੱਗਣ ਦੇਣਾ ਕਿ ਉਹ ਲੁੱਟ ਚੱਲੇ ਹਨ।
ਤਾਂ ਕੀ ਇਸ ਤਰ੍ਹਾਂ ਦਾ ਸਿਕਦਾਰ ਸਿੱਧੇ ਹੋਏ ਬਾਜਾਂ ਨਾਲੋਂ ਅਫਜ਼ਲ ਹੋਵੇਗਾ? ਨਿਸ਼ਚੇ ਜਾਣੋ, ਆਪਣੇ ਬਾਹਾਂ ਦੇ ਬਲ ਵਾਲੇ ਰੋਹਬ ਹੇਠ ਤੇ ਆਪਣੇ ਸਿੱਖੇ ਸਿਖਾਏ ਦਿਮਾਗ ਦੇ ਜ਼ੋਰ ਨਾਲ ਜੇ ਉਹ ਦੂਸਰਿਆਂ ਨੂੰ, ਬਨੀ ਨੌ ਇਨਸਾਨ ਨੂੰ, ਜਾਂ ਇਉਂ ਕਹੋ ਆਪਣੀ ਮਨੁੱਖ ਜਾਤੀ ਦੇ ਭਰਾਵਾਂ ਨੂੰ ਲੁੱਟਦਾ, ਠੱਗਦਾ, ਖਾਂਦਾ ਰਿਹਾ ਹੈ, ਤਾਂ ਇੱਥੇ ਬੇਸ਼ੱਕ ਆਪਣੇ ਵਰਗੇ ਵਿਦਵਾਨਾਂ ਆਲਮਾਂ ਵਿੱਚ ਬੈਠ ਕੇ ਸੋਭਾ ਪਾ ਲਵੇ, ਪਰ ਅੱਗੇ ਸਾਈਂ ਦੀ ਦਰਗਾਹ ਵਿੱਚ ਉਹਦਾ ਕੋਈ ਟਿਕਾਣਾ ਨਹੀਂ ਹੋਵੇਗਾ। ਵੀ ਇੱਥੇ ਤਾਂ ਭਾਵੇਂ ਉਹਨੂੰ ਮਾਨ ਇੱਜ਼ਤ ਜਿੰਨੀ ਮਰਜ਼ੀ ਮਿਲ ਜਾਵੇ, ਪਰ ਸਾਈਂ ਦੀ ਦਰਗਾਹ ਵਿੱਚ ਉਹਦਾ ਸਨਮਾਨ ਨਹੀਂ ਹੋਵੇਗਾ। ਸਿਕਦਾਰ ਦਿਲ ਵਿੱਚ ਆ ਰਹੇ ਗੁੱਸੇ ਨੂੰ ਦਬਾ ਕੇ ਤੇ ਵਿੱਚ ਉੱਠ ਰਹੇ ਸ਼ਰਮ ਦੇ ਖਿਆਲ ਨੂੰ ਨੱਪ ਕੇ ਕਹਿਣ ਲੱਗਿਆ, ਹੇ ਅੱਲਾ ਵਾਲੇ, ਖੁਦਾ ਤੇਰਾ ਭਲਾ ਕਰੇ, ਤੂੰ ਪੜ੍ਹਿਆ ਹੋਇਆ ਕਿ ਪੰਡਤ ਕਿ ਦਾਨਾ ਬੀਨਾ ਕਿਸ ਨੂੰ ਆਖਦਾ ਹੈ? ਸਿਖਾਏ ਹੋਏ ਸ਼ਿਕਾਰ ਦੇ ਪੰਛੀ ਕੋਈ ਕਿਤਾਬਾਂ ਪੜ੍ਹਦੇ ਆ ਕਿਤੇ? ਉਹਨਾਂ ਦਾ ਇਨਸਾਨ ਅਸ਼ਰਫ ਉਲ ਮਖਲੂਕਾਤ ਨਾਲ ਕੀ ਮੇਲ ਹੈ? ਉਹ ਜਾਨਵਰ ਨੇ ਤੇ ਦੂਸਰੇ ਅਸੀਂ ਇਨਸਾਨ ਹਾਂ। ਸ੍ਰੀ ਗੁਰੂ ਜੀ ਨੇ ਕਿਹਾ, ਹੇ ਬੰਦੇ ਖੁਦਾ ਦੇ, ਖੁਦਾ ਤੈਨੂੰ ਨੇਕੀ ਦੇਵੇ। ਪੰਡਤ ਹਿੱਕੇ ਉਹ ਦਾਨਾ ਜੋ ਬੀਨਾ ਵੀ ਹੋਵੇ, ਉਹ ਨਹੀਂ ਜੋ ਕਿਤਾਬਾਂ ਵਾਚ ਲੈਂਦਾ ਹੈ ਤੇ ਅਰਥ ਕਰ ਸਕਦਾ ਹੈ। ਪੜ੍ਹਿਆ ਹੋਇਆ ਉਹ ਹੈ ਜਿਸ ਨੇ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ ਹੈ। ਇਲਮ ਦਾ ਸੁੱਖ ਉਸਨੇ ਮਾਣਿਆ ਹੈ, ਜਿਸ ਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਗਿਆ ਹੈ। ਪਰਮੇਸ਼ਰ ਦਾ ਨਾਮ ਅੰਦਰ ਵਸ ਜਾਏ ਤਾਂ ਪਰਮੇਸ਼ਰ ਦਾ ਭਉ ਉਸ ਦੇ ਅੰਦਰ ਆ ਵਸਦਾ ਹੈ। ਹਾਂ, ਜਿਸ ਦੇ ਅੰਦਰ ਨਾਮ ਵਸ ਜਾਂਦਾ ਹੈ, ਫਿਰ ਉਸ ਦੇ ਅੰਦਰ ਖੁਦਾ ਦਾ ਪਿਆਰ ਆ ਵਸਦਾ ਹੈ। ਫਿਰ ਉਹ ਆਪਣੀ ਜਾਤ ਅਰਥਾਤ ਬਨੀ ਨੌ ਇਨਸਾਨ ਨੂੰ ਖੁਦਾ ਦੇ ਬੱਚੇ ਸਮਝਦਾ ਹੈ ਤੇ ਆਪਣੇ ਵੀਰ ਜਾਣਦਾ ਹੈ ਤੇ ਫਿਰ ਫਾਹੀਆਂ ਲਾ ਕੇ ਤਾਣਿਆਂ 'ਚ ਨਹੀਂ ਫਸਾਉਂਦਾ। ਉਹ ਤਾਂ ਸਭਨਾਂ ਦਾ ਭਲਾ ਚਿਤਵਦਾ ਹੈ ਤੇ ਲੱਗਦੇ ਤਾਣ ਭਲਾ ਕਰਦਾ ਹੈ। ਐਸਾ ਪੁਰਸ਼ ਜੇ ਪੜ੍ਹ ਗੁੜ ਜਾਂਦਾ ਹੈ ਤਾਂ ਉਸ ਨੂੰ ਦੂਸਰਿਆਂ ਦਾ ਭਲਾ ਕਰਨ ਦੀ ਜਾਂਚ ਵਧੇਰੇ ਆ ਜਾਂਦੀ ਹੈ। ਉਸ ਦਾ ਪੜ੍ਹਨਾ ਸਫਲ ਹੈ ਜੋ ਪੜ੍ਹ ਕੇ ਨੇਕੀ ਕਰਦਾ ਹੈ। ਸੋ ਭਾਈ, ਜੇ ਤੁਹਾਨੂੰ ਕਿਸੇ ਧੁੱਪ ਵਾਲੀ ਥਾਂ ਤੇ ਠੰਡੀ ਠੰਡੀ ਛਾਂ ਦੀ ਲੋੜ ਹੋਵੇ ਤਾਂ ਕੀ ਕਰਨਾ ਪਏਗਾ? ਦਰਖਤ ਬੀਜੋ। ਫਿਰ ਦੇਖੋ ਕਿ ਪਹਿਲਾਂ ਜ਼ਮੀਨ ਦੇ ਅੰਦਰ ਉਸ ਦੀ ਜੜ ਜੰਮੇਗੀ, ਫਿਰ ਬਾਹਰ ਪੱਤੇ ਕੱਢੇਗਾ, ਫਿਰ ਬ੍ਰਿਛ ਬਣੇਗਾ, ਤਾਂ ਛਾਇਆ ਦੇਵੇਗਾ। ਉਹ ਜਗਤ ਨੂੰ ਫੇਰ ਠੰਡ ਪਾਉਂਦਾ ਹੈ। ਤਿਵੇਂ ਹੀ ਜਿਸ ਦੇ ਅੰਦਰ ਪਰਮੇਸ਼ਰ ਦਾ ਨਾਮ ਵਸੇਗਾ, ਉਸ ਤੋਂ ਜਗਤ ਨੂੰ ਠੰਡੀ ਛਾਂ ਪ੍ਰਾਪਤ ਹੋਏਗੀ। ਲਿਖਿਆ ਬਾਣੀ ਦੇ ਵਿੱਚ, ਮਲਾਰ ਰਾਗ ਦੀ ਵਾਰ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਜੀਆਂ ਦਾ ਵਚਨ ਆਉਂਦਾ ਹੈ, ਸੋ ਪੜਿਆ ਸੋ ਪੰਡਤ ਬੀਨਾ, ਜਿਨੀ ਕਮਾਣਾ ਨਾਉ, ਪਹਿਲੋਂ ਦੇ ਜੜ ਅੰਦਰ ਜੰਮੈ, ਤਾਂ ਉੱਪਰ ਹੋਵੈ ਛਾਉ। ਜੇ ਪਹਿਲਾਂ ਧਰਤੀ ਦੇ ਵਿੱਚ ਜੜ ਜੰਮੇਗੀ, ਫਿਰ ਬਾਹਰ ਪੱਤੇ ਨਿਕਲਣਗੇ, ਉਹਦੇ ਤਣੇ ਆਦਿਕ ਬਣਨਗੇ, ਟਾਹਣੇ ਬਣਨਗੇ, ਟਾਹਣੀਆਂ ਬਣਨਗੀਆਂ, ਪੱਤੇ ਆਉਣਗੇ, ਫਿਰ ਕਿਤੇ ਜਾ ਕੇ ਉਹਦੀ ਛਾਂ ਜਗਤ ਮਾਣਦਾ ਹੈ। ਤਿਵੇਂ ਹੀ ਜਿਸ ਦੇ ਅੰਦਰ ਪਰਮੇਸ਼ਰ ਦਾ ਨਾਮ ਵਸੇਗਾ, ਉਸ ਤੋਂ ਜਗਤ ਨੂੰ ਠੰਡੀ ਛਾਂ ਪ੍ਰਾਪਤ ਹੋਵੇਗੀ। ਸੋ ਹੇ ਵਿੱਦਿਆ ਤੇ ਸਲਾਹਤ ਕਰਨ ਵਾਲੇ, ਇਲਮ ਦਾ ਨਿਚੋੜ ਨਾਮ ਹੈ। ਨਾਮ ਅੰਦਰ ਵਸੇਗਾ ਤਾਂ ਬਾਹਰ ਉਸ ਦਾ ਵਿਕਾਸ ਕਰਨਾ ਸੁਖ ਦੇਵੇਗਾ। ਜਿਹਦੇ ਅੰਦਰ ਨਾਮ ਹੈ, ਉਹਦੀ ਨਿਸ਼ਾਨੀ ਕੀ ਹੈ? ਸਾਧ ਸੰਗਤ ਜੀ, ਜਿਸ ਦੇ ਅੰਦਰ ਪਰਮੇਸ਼ਰ ਦਾ ਨਾਮ ਹੈ, ਉਹ ਦੂਜਿਆਂ ਨੂੰ ਸੁਖ ਦੇਵੇਗਾ। ਇਹ ਨਾਮ ਦੀ ਨਿਸ਼ਾਨੀ ਹੈ। ਸਿਕਦਾਰ ਨੇ ਕਿਹਾ, ਹੇ ਅੱਲਾ ਦੇ ਸਿਵਾਰੇ, ਰਾਜੇ ਤੇ ਸਿਕਦਾਰ, ਹਾਕਮ ਤੇ ਚੌਧਰੀ ਪਰਜਾ ਦਾ ਬੰਦੋਬਸਤ ਕਰਦੇ ਆ। ਉਹਨਾਂ ਨੇ ਰੋਹਬ ਦਾਬ ਤੋਂ ਕੰਮ ਲੈਣਾ ਹੋਇਆ। ਬਿਨਾਂ ਦਬਦਬੇ ਦੇ ਲੋਕ ਪ੍ਰਬੰਧ ਵਿੱਚ ਨਹੀਂ ਰਹਿੰਦੇ। ਸੋ ਉਹਨਾਂ ਨੇ ਸਜ਼ਾਵਾਂ ਦੇਣੀਆਂ ਤੇ ਜ਼ੋਰ ਕਰਨੇ ਹੋਏ। ਫੇਰ ਜੇ ਉਹ ਹੁਜਰੇ ਆ ਬੈਠਣ, ਅੱਲਾ ਦੇ ਜ਼ਿਕਰ ਕਰਨ, ਫਿਕਰ ਕਰਨ, ਕਥਾ ਵਾਰਤਾ ਕਰਨ ਤਾਂ ਕੀ ਦੋਸ਼ ਹੈ? ਐਸਾ ਕਰਨਾ ਉਹਨਾਂ ਤੋਂ ਅਗਿਆਤ ਹੋਈਆਂ ਭੁੱਲਾਂ ਦਾ ਕੋਈ ਦਾਰੂ ਨਹੀਂ। ਸ੍ਰੀ ਗੁਰੂ ਜੀ ਨੇ ਫੇਰ ਨੈਣਾਂ ਵਿਚਲੀ ਲਾਲੀ ਵਾਲੇ ਹੋ ਗਏ, ਪਰ ਸਹਿਜ ਧੁਨ ਬੋਲੇ, ਖੁਦਾ ਤੈਨੂੰ ਚਾਨਣ ਦੇਵੇ। ਸੋਚ, ਜੋ ਤੂੰ ਕਹਿ ਰਿਹਾ ਹੈ, ਕੀ ਇਹ ਹੋ ਰਿਹਾ ਹੈ? ਰਾਜ ਕਰਨ ਵਾਲੇ ਖੁਦਾ ਦੇ ਖੌਫ ਵਿੱਚ ਖੁਲਕੁੱਲਾ, ਖੁਲਕੁੱਲਾ ਦਾ ਮਤਲਬ ਹੁੰਦਾ ਸ੍ਰਿਸ਼ਟੀ, ਸ੍ਰਿਸ਼ਟੀ ਦੇ ਪਿਆਰ ਵਿੱਚ ਬੰਦੋਬਸਤ ਕਰ ਰਹੇ ਨੇ ਤੇ ਫਿਰ ਅਗਿਆਤ ਭੁੱਲਾਂ ਲਈ ਮਾਫੀ ਮੰਗਣਹਾਰ ਹੁੰਦੇ ਪਏ ਹਨ। ਮਹਾਰਾਜ ਆਖਣ ਲੱਗੇ, ਨਹੀਂ, ਰਾਜ ਕਰਨ ਵਾਲੇ ਸ਼ੇਰ ਵਾਂਗੂ ਪਾੜ ਪਾੜ ਕੇ ਖਾਣ ਵਾਲੇ ਦਰਿੰਦੇ ਹੋ ਰਹੇ ਨੇ। ਅਹਿਲਕਾਰ, ਉਮਰਾਵ ਤੇ ਚੌਧਰੀ ਕੁੱਤਿਆਂ ਵਾਂਗੂ ਹੋ ਰਹੇ ਨੇ। ਸਾਰੀ ਪਰਜਾ ਨੂੰ ਜਿਸ ਨੇ ਪਾਲਣਾ ਸੀ, ਉਹ ਪਾੜ ਪਾੜ ਕੇ ਖਾ ਰਹੇ ਨੇ। ਜਿਵੇਂ ਸ਼ੇਰ ਆਰਾਮ ਨਾਲ ਕਿਸੇ ਵੇਲੇ ਬੈਠਾ ਕਿ ਸੁੱਤਾ ਹੁੰਦਾ ਹੈ, ਪਰ ਕੁੱਤੇ ਜਿਨ੍ਹਾਂ ਨੂੰ ਸ਼ੇਰ ਦਾ ਜੂਠਾ ਬਚਿਆ ਖੁਚਿਆ ਰੱਤ ਪਿੱਤ ਚੱਟਣ ਦਾ ਸੁਭਾਅ ਪਿਆ ਹੁੰਦਾ ਹੈ, ਜਦ ਕਿਸੇ ਪਸ਼ੂ ਨੂੰ ਸ਼ਿਕਾਰ ਯੋਗ ਵੇਖਦੇ ਆ ਤਾਂ ਭੌਂਕਦੇ ਹਨ। ਸ਼ੇਰ ਸੁਣ ਸੁਣ ਕੇ ਤਾੜ ਜਾਂਦਾ ਕਿ ਸ਼ਿਕਾਰ ਇੱਧਰ ਹੈ, ਉਹ ਜਾ ਪੈਂਦਾ ਸ਼ਿਕਾਰ ਉੱਤੇ। ਲਹੂ ਉਹ ਪੀ ਜਾਂਦਾ ਹੈ, ਮਾਸ ਖਾ ਜਾਂਦਾ ਹੈ, ਬਾਕੀ ਜੋ ਬਚਿਆ ਖੁਚਿਆ ਲਹੂ, ਪਿੜ ਮਿੱਟੀ ਬੋਟੀ ਰਹਿ ਜਾਂਦੀ ਹੈ, ਉਹ ਮਗਰੋਂ ਕੁੱਤੇ ਆ ਕੇ ਚੱਟਦੇ ਆ। ਤਿਵੇਂ ਰਾਜੇ ਨੂੰ ਚੌਧਰੀ ਆ ਪਤਾ ਦਿੰਦੇ ਹਨ ਕਿ ਫਲਾਣੀ ਸਾਮੀ ਮੋਟੀ ਹੈ, ਫਲਾਣੀ ਪਰਜਾ ਪਾਸ ਧਨ ਹੈ। ਸੋ ਰਾਜੇ ਆਪਣੇ ਚਾਕਰਾਂ, ਅਹਿਲਕਾਰਾਂ, ਸਿਪਾਹੀਆਂ ਆਦਿ ਤੋਂ ਸ਼ੇਰ ਦੀਆਂ ਨੌਂਦਰਾਂ ਦਾ ਕੰਮ ਲੈਂਦੇ ਨੇ। ਉਹ ਤਾਂ ਸ਼ਿਕਾਰ ਨੂੰ ਜ਼ਖਮੀ ਕਰਦੇ ਹਨ ਤੇ ਤਰਦਾ ਮਾਲ ਰਾਜਾ ਲੈ ਜਾਂਦਾ ਹੈ ਤੇ ਰਹਿੰਦਾ ਖੂੰਹਦਾ ਮੁਕੱਦਮ ਚੌਧਰੀ ਆਦਿ ਚੱਟ ਜਾਂਦੇ ਹਨ। ਕੀ ਐਸੇ ਹਾਕਮ, ਕੇ ਰਾਜੇ, ਕੇ ਸਿਕਦਾਰ ਨਿਮਾਜ਼ਾਂ ਦੇ ਦਿਖਾਵੇ ਕਰਕੇ ਸਫਾ ਹੋ ਸਕਦੇ ਹਨ?
ਕਿ ਜਿੱਥੇ ਸੱਚੀ ਦਰਗਾਹ ਮੌਲਾ ਦੀ ਹੈ, ਉੱਥੇ ਸਾਰੇ ਜੀਆਂ ਦੀ ਸਾਰ ਹੋਸੀ। ਸਾਈਂ ਸਭ ਦੀ ਸੰਭਾਲ ਜਿੱਥੇ ਕਰੇਗਾ, ਉੱਥੇ ਇਹਨਾਂ ਸਿਕਦਾਰਾਂ ਦੇ ਨਮਾਜ਼ਾਂ ਪੜ੍ਹਾਉਣ ਤੇ ਰੋਜ਼ੇ ਰੱਖਣ ਦਾ ਮੁੱਲ ਨਹੀਂ ਪਵੇਗਾ। ਤਾਂ ਇਹ ਬੇਇਤਬਾਰੇ ਤੇ ਨੱਕ ਵੱਢਿਆਂ ਵਾਂਗੂ ਸਖਤ ਅਤੇ ਸ਼ਰਮਸ਼ਾਰ ਹੋਣਗੇ। ਬਚਨ ਆਉਂਦਾ ਹੈ ਸਾਧ ਸੰਗਤ ਜੀ ਮਹਾਰਾਜ ਜੀਆਂ ਦਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਉ, ਰਤ ਪਿਤ ਕੁਤਿਹੋ ਚਟ ਜਾਹੋ, ਜਿੱਥੈ ਜੀਆਂ ਹੋਸੀ ਸਾਰ, ਨੱਕੀ ਵੱਢੀਂ ਲਾਏ ਤਵਾਰ। ਇਹ ਬਚਨ ਮਹਾਰਾਜ ਜੀਆਂ ਨੇ ਸਾਂਝਾ ਕੀਤਾ। ਸਿਕਦਾਰ ਨੂੰ ਰੋਹ ਵੀ ਉੱਠਦਾ ਸੀ, ਪਰ ਸ਼ਰਮ ਵੀ ਪੈਂਦੀ ਸੀ। ਇਨਸਾਨ ਦੇ ਦਿਲ ਵਿੱਚ ਆਪਣੇ ਕੀਤੇ ਮਾੜੇ ਕੰਮਾਂ ਦੀ ਸ਼ਰਮ, ਇਸ ਨੂੰ ਸਭ ਤੋਂ ਵਧੀਕ ਨਿਤਾਣਿਆ ਕਰਨ ਵਾਲੀ ਸ਼ੈ ਹੈ ਤੇ ਇਹ ਕਦੇ ਨਾ ਕਦੇ ਅੰਦਰ ਬੈਠੀ ਆਪਣਾ ਅਸਰ ਪਾ ਹੀ ਦਿੰਦੀ ਹੈ। ਮਨੁੱਖ ਨੂੰ ਕਈ ਵਾਰ ਆਪਣੇ ਆਪ ਨੂੰ ਪਤਾ ਲੱਗਦਾ ਹੈ ਕਿ ਮਨਾ, ਤੂੰ ਆਹ ਆਹ ਕੰਮ ਜਿਹੜੇ ਕਰਦਾ, ਇਹ ਬਹੁਤ ਗਲਤ ਕੰਮ ਨੇ ਤੇਰੇ ਵਾਸਤੇ, ਇਹ ਤੂੰ ਮਾੜੇ ਕਰਮ ਕਰਦਾ ਹੈ। ਤੇ ਜਦੋਂ ਮਨੁੱਖ ਦੇ ਅੰਦਰੋਂ ਆਤਮਾ ਉਸ ਨੂੰ ਜਗਾਉਂਦੀ ਹੈ, ਉਸ ਦੇ ਕੀਤੇ ਹੋਏ ਪਾਪ ਮਾੜੇ ਕਰਮ ਉਸ ਨੂੰ ਗਿਣਾਉਂਦੀ ਹੈ, ਤਾਂ ਮਨੁੱਖ ਅੰਦਰ ਤੱਕ ਝੰਜੋੜਿਆ ਜਾਂਦਾ ਹੈ। ਤੇ ਮਨੁੱਖ ਸਭ ਤੋਂ ਵੱਧ ਨਿਤਾਣਾ ਉਦੋਂ ਹੁੰਦਾ ਹੈ ਜਦੋਂ ਉਸ ਦੀ ਆਤਮਾ ਉਸ ਨੂੰ ਫਿੱਟ ਲਾਹਨਤਾਂ ਪਾਉਂਦੀ ਹੈ। ਔਰ ਜੋ ਪਠਾਨ ਗੁਰੂ ਜੀ ਦੇ ਸਾਹਮਣੇ ਬੈਠਾ ਤੇ ਜਿਸ ਨੂੰ ਗੁਰੂ ਜੀ ਦੇ ਵਾਕ ਉਸ ਸ਼ਰਮ ਵਿੱਚ ਲਿਜਾ ਰਹੇ ਸਨ, ਨਾਲ ਪਾਪ ਬਿਰਤੀ ਓਹਲੇ ਆਸਰੇ ਵੀ ਲੱਭਦੀ ਸੀ ਕਿ ਕਿਵੇਂ ਗੁਰੂ ਜੀ ਸਾਫ਼ ਨਾ ਮੈਨੂੰ ਆਖ ਕੇ ਇਹਨਾਂ ਲੋਕਾਂ ਵਿੱਚ ਸ਼ਰਮਸ਼ਾਰ ਕਰਨ, ਜੋ ਭਾਵੇਂ ਇਹ ਜਾਣਦੇ ਤਾਂ ਹਨ, ਆਪ ਵੀ ਉਸ ਦੇ ਹਿੱਸੇਦਾਰ ਹਨ, ਖਾਂਦੇ ਪੀਂਦੇ ਤੇ ਜੱਸ ਵੀ ਮੇਰਾ ਕਰਦੇ ਹਨ। ਸੋ ਪਠਾਨ ਸੋਚ ਸੋਚ ਕੇ ਕਹਿਣ ਲੱਗਿਆ, ਹੇ ਫਕੀਰ ਸਾਈਂ ਦੇ, ਜਿਸ ਦੇ ਬਚਨਾਂ ਅੱਗੇ ਦਿਲ ਆਪੇ ਪਿਆ ਝੁਕਦਾ ਹੈ, ਸੁਣ ਸਾਡੇ ਲੋਕਾਂ ਦੀ ਮੁਸ਼ਕਲ। ਅਸੀਂ ਜੋ ਦਿਨ ਰਾਤ ਚੋਰਾਂ, ਜਾਰਾਂ ਤੇ ਕੁੜਿਆਰਾਂ ਦੇ ਮੁਕੱਦਮੇ ਕਰਦੇ ਤੇ ਲੋਕਾਂ ਨੂੰ ਕੈਦ ਕਰਦੇ ਤੇ ਫਾਹੇ ਦਿੰਦੇ ਰਹਿੰਦੇ ਹਾਂ। ਜੇ ਅਸੀਂ ਆਪਣੇ ਆਪ ਨੂੰ ਸੁੱਚਾ ਕਰਨਾ ਲੋੜੀਏ ਤੇ ਨਮਾਜ਼ਾਂ ਤੇ ਸਤਸੰਗ ਨਾ ਕਰੀਏ ਤਾਂ ਕੀ ਕਰੀਏ? ਮੈਂ ਤਾਂ ਇਸ ਵੇਲੇ ਚਾਰ ਘੜੀਆਂ ਖੁਦਾ ਦੇ ਰਾਹ ਤੇ ਖਰਚ ਕਰਦਾ ਹਾਂ, ਤਾਂ ਜੋ ਮੇਰਾ ਭਲਾ ਹੋਵੇ। ਇਹ ਨੇਕ ਕੰਮ ਵੀ ਦਰਗਾਹੇ ਕਬੂਲ ਨਹੀਂ ਪੈਂਦਾ ਫਿਰ? ਕਿ ਖੁਦਾਵੰਦ ਗਰੀਬਾਂ ਕੰਗਲਿਆਂ ਨਾਲ ਖੁਸ਼ ਹੈ ਤੇ ਖੁਦਾ ਪ੍ਰਸਤ ਸਿਕਦਾਰਾਂ ਨਾਲ ਰਿੰਝ ਰੱਖਦਾ ਹੈ? ਚਾਹੀਦਾ ਤਾਂ ਇਹ ਹੈ ਕਿ ਵੱਡਿਆਂ ਦੇ ਵੱਡੇ ਦੁੱਖ ਦੇਖ ਕੇ ਉਹਨਾਂ ਤੇ ਸਭ ਤੋਂ ਵੱਧ ਖੁਸ਼ ਹੋਵੇ। ਗੁਰੂ ਜੀ ਨੇ ਕਿਹਾ, ਭਾਈ, ਨਿਮੇੜਾ ਹੁੰਦਾ ਹੈ ਹਉ ਹੰਕਾਰ ਉੱਤੇ, ਚਾਹੇ ਰਾਜਾ ਹੈ, ਚਾਹੇ ਪਰਜਾ, ਤੇ ਪਰਜਾ ਵਿੱਚੋਂ ਵੀ ਕੋਈ ਵੱਡਾ ਹੈ। ਜੋ ਹੰਕਾਰ ਵਿੱਚ ਹੈ, ਬਿਰਥਾ ਹੀ ਹੰਕਾਰ ਵਿੱਚ ਹੈ। ਦੇਖ, ਹਾਥੀ ਕਿੰਨਾ ਵੱਡਾ ਹੈ ਤੇ ਉਸ ਦੇ ਖਾਣ ਦਾ ਕਿੰਨਾ ਵੱਡਾ ਮਾਪ ਹੈ। 100 ਮਣ ਘਿਓ ਤੇ ਗੁੜ ਖਾ ਜਾਂਦਾ ਹੈ, ਦਾਣਾ ਤਾਂ 500 ਮਣ ਖਾ ਜਾਂਦਾ ਹੈ। ਇਤਨਾ ਖਾ ਕੇ ਮਸਤੀ ਵਿੱਚ ਡਕਾਰਦਾ ਤੇ ਫੁੰਕਾਰੇ ਮਾਰਦਾ ਤੇ ਖੇਹ ਉਡਾਉਂਦਾ ਹੈ। ਅਰਥਾਤ ਹੰਕਾਰ ਵਿੱਚ ਆਪਣੇ ਤੁੱਲ ਕਿਸੇ ਨੂੰ ਨਹੀਂ ਜਾਣਦਾ, ਪਰ ਇਸ ਦੇ ਸਵਾਸ ਵੀ ਅੰਤ ਹੋ ਜਾਂਦੇ ਹਨ। ਉਹ ਵੱਡੇ ਆਕਾਰ ਵਾਲੀ ਦੇਹ ਮੋਈ ਪਈ ਇੱਕ ਪਸ਼ਚਾਤਾਪ ਦੀ ਜਿਉਂਦੀ ਤਸਵੀਰ ਹੁੰਦੀ ਹੈ ਕਿ ਹੇ ਹਾਥੀ, ਤੂੰ ਆਪਣੇ ਇਸ ਅੰਤ ਪਰ ਡਕਾਰਦਾ, ਫੁੰਕਾਰਦਾ ਤੇ ਖੇਹ ਉਡਾਈ ਜਾਂਦਾ ਸੀ। ਇੱਕ ਮੁੱਲਾ ਨੇ ਕਿਹਾ ਫਿਰ, ਹੇ ਫਕੀਰ, ਗਵਾਂ ਦੀ ਤਸਵੀਰ ਖਿੱਚਣ ਵਾਲੇ, ਕੀ ਇਨਸਾਨ ਹਾਥੀ ਵਰਗਾ ਪਸ਼ੂ ਹੋ ਗਿਆ? ਇਨਸਾਨ ਕਾਇਨਾਤ ਵਿੱਚ ਸਭ ਤੋਂ ਸ਼ਰੀਫ ਖੁਦਾ ਦੀ ਕੀਤੀ ਹੋਈ ਜੋਨੀ ਹੈ। ਬਚਨ ਆਉਂਦਾ ਬਾਣੀ ਵਿੱਚ, 100 ਮਣ ਹਸਤੀ ਘਿਓ ਗੁੜ ਖਾਵੈ, 500 ਦਾਣਾ ਖਾਏ, ਡੱਕੈ ਫੂਕੇ ਖੇਹ ਉਡਾਵੈ, ਸਾਹੇ ਗਿਆ ਪਛਤਾਏ। ਸ੍ਰੀ ਗੁਰੂ ਜੀ ਨੇ ਬਚਨ ਕੀਤਾ, ਭਾਈ ਨੈਣ ਉਘਾੜ ਕੇ ਚੁਫੇਰੇ ਤੱਕ ਲਓ, ਇਹ ਮਖਲੂਕ ਜੋ ਇਨਸਾਨ ਹੋ ਕੇ ਸ਼ਰੀਫ ਬਣਦੀ ਹੈ, ਕੀ ਕੁਛ ਕਰ ਰਹੀ ਹੈ। ਉਸੇ ਤਰ੍ਹਾਂ ਹਾਥੀ ਵਾਂਗ ਹੀ ਹੰਕਾਰ ਕਰਕੇ ਹਉਮੈ ਵਿੱਚ ਵਫਾ ਵਫਾ ਕੇ ਮਰ ਰਹੀ ਹੈ। ਜਦੋਂ ਸਾਈਂ ਨੇ ਦੇਹ ਭੰਨ ਸਿੱਟੀ ਤਾਂ ਇਹ ਫੇਰ ਮਿੱਟੀ ਦੀ ਮਿੱਟੀ ਬਣ ਜਾਣੀ ਹੈ। ਮੁੱਲਾ ਨੇ ਕਿਹਾ, ਹੁਣ ਤਾਂ ਆਪ ਨੇ ਸਾਰੀ ਮਖਲੂਕ ਰੱਦ ਕਰ ਦਿੱਤੀ, ਕੀ ਸਾਰੀ ਦੀ ਸਾਰੀ ਮਖਲੂਕ ਹੀ ਅੰਨ੍ਹੀ ਹੈ? ਵੀ ਸਾਰਾ ਜਗਤ ਹੀ ਅੰਨ੍ਹਾ ਹੈ? ਸ੍ਰੀ ਗੁਰੂ ਜੀ ਨੇ ਕਿਹਾ, ਅੰਧਕਾਰ ਹੰਕਾਰ ਦਾ ਹੈ, ਹੰਕਾਰ ਅਗਿਆਨ 'ਚ ਹੁੰਦਾ ਹੈ, ਸੋ ਅੰਧਕਾਰ ਅਸਲੀ ਅਗਿਆਨ ਹੈ। ਜੋ ਅਗਿਆਨ ਵਿੱਚ ਹੈ ਸੋ ਅੰਨ੍ਹਾ ਹੈ, ਤੇ ਉਹ ਮਖਲੂਕ ਅੰਨ੍ਹੀ ਹੈ ਜੋ ਅਗਿਆਨ ਵਿੱਚ ਹੈ। ਪਰ ਉਹ ਅੰਨ੍ਹੀ ਨਹੀਂ ਜੋ ਅਗਿਆਨ ਵਸ ਨਹੀਂ, ਜੋ ਹੰਕਾਰ ਵਸ ਨਹੀਂ, ਜਿਸ ਨੂੰ ਆਪਣੇ ਅਸਲੇ ਦੀ ਸੋਝੀ ਆਈ ਹੈ, ਜੋ ਚਿੜੀ ਵਾਂਗੂ ਚਾਹੇ ਨਿੱਕੀ ਹੈ, ਜਿਸ ਦੀ ਖੁਰਾਕ ਬਹੁਤ ਥੋੜ੍ਹੀ ਹੈ, ਪਰ ਉਹ ਆਕਾਸ਼ਾਂ ਵਿੱਚ ਉੱਡਦੀ, ਗਾਉਂਦੀ ਤੇ ਉਹ ਖੁਦਾ ਖੁਦਾ ਕਰ ਰਹੀ ਹੈ, ਉਹ ਚੰਗੀ ਹੈ, ਉਹ ਖੁਦਾ ਨੂੰ ਭਾ ਰਹੀ ਹੈ। ਇਸੇ ਤਰ੍ਹਾਂ ਉਹ ਗਰੀਬ ਹਾਥੀ ਵਰਗੇ ਫੁੰਕਾਰੇ ਮਾਰਨ ਵਾਲੇ ਹੰਕਾਰੀ ਤੋਂ ਚੰਗਾ ਹੈ, ਜੋ ਮਸਾਂ ਮਸਾਂ ਪੇਟ ਭਰਦਾ ਹੈ, ਪਰ ਜਿਸ ਦੀ ਦ੍ਰਿਸ਼ਟੀ ਆਕਾਸ਼ਾਂ ਵਿੱਚ ਉੱਚੀ ਉੱਠਦੀ ਹੈ, ਜੋ ਪਰਮੇਸ਼ਰ ਦਾ ਨਾਮ ਲੈਂਦਾ ਹੈ, ਉਹ ਖੁਦਾ ਨੂੰ ਪਿਆਰਾ ਲੱਗਦਾ ਹੈ। ਹੇ ਦਾਨੇ, ਚੰਗਾ ਉਹ ਹੈ ਜੋ ਖੁਦਾ ਨੂੰ ਭਾਉਂਦਾ ਹੈ, ਚਾਹੇ ਵੱਡਾ ਹੋਵੇ ਤੇ ਚਾਹੇ ਛੋਟਾ ਹੋਵੇ। ਬਚਨ ਆਉਂਦੇ ਨਾ ਬਾਣੀ 'ਚ, ਅਧ ਗੁਲਹਾ ਚਿੜੀ ਕਾ ਚੁਗਣ, ਗਹਿਣ ਚੜ੍ਹੀ ਮਿਲ ਲਾਏ, ਖਸਮੈ ਭਾਵੈ ਓਹਾ ਚੰਗਾ, ਜੇ ਕਰੇ ਖੁਦਾਏ ਖੁਦਾਏ।
ਫਿਰ ਇੱਕ ਹੋਰ ਕਾਜੀ ਬੋਲਿਆ, ਫਿਰ ਸਾਈਂ ਵਾਲੇ, ਦੁਨੀਆ ਦਾ ਬੰਦੋਬਸਤ ਕਿਵੇਂ ਚੱਲੇਗਾ? ਇਹ ਜੋ ਹਾਕਮ ਲੋਕ ਨੇ, ਇਹਨਾਂ ਨੂੰ ਮਾਫੀ ਚਾਹੀਦੀ ਹੈ। ਕੰਮ ਜੋ ਔਖਾ ਹੋਇਆ, ਵੱਡੇ ਨਾ ਬਣਨ, ਹੰਕਾਰ ਨਾ ਕਰਨ ਤਾਂ ਕੰਮ ਨਹੀਂ ਟੁਰਦਾ। ਗੁਰੂ ਜੀ ਨੇ ਕਿਹਾ, ਕੰਮ ਅਕਲ ਨਾਲ ਟੁਰਦੇ ਐ, ਖੁਦਾ ਦੀ ਮਿਹਰ ਨਾਲ ਟੁਰਦੇ ਐ, ਹੰਕਾਰ ਨਾਲ ਤਾਂ ਵਿਗੜਦੇ ਆ। ਜਿਵੇਂ ਸ਼ੇਰ ਬਣ ਦਾ ਰਾਜਾ ਕਹੀਦਾ ਹੈ, ਉਹ ਬਲਵਾਨ ਹੋ ਕੇ ਸੈਂਕੜੇ ਮਿਰਗ ਮਾਰ ਕੇ ਖਾ ਜਾਂਦਾ ਹੈ ਤੇ ਉਸ ਦੇ ਬਚੇ ਖੁਚੇ ਉੱਤੇ ਹੋਰ ਅਨੇਕਾਂ ਜੰਤੂ ਪਲਦੇ ਐ। ਉਹ ਇਸ ਹੰਕਾਰ ਵਿੱਚ ਜਦ ਬੋਕਦਾ ਹੈ ਤਾਂ ਆਪਣੇ ਘੁਰਨੇ ਵੀ ਨਹੀਂ ਮਾਉਂਦਾ, ਭਾਵ ਜਾਮਿਓਂ ਬਾਹਰ ਹੋ ਜਾਂਦਾ ਹੈ, ਪਰ ਉਸ ਦਾ ਵੀ ਅੰਤ ਦਮ ਨਿਕਲ ਜਾਂਦਾ ਹੈ, ਮਾਨੋ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ। ਹਾਏ ਉਮਰਾਂ ਵਿਅਰਥ ਗਵਾ ਲਈ। ਤਿਵੇਂ ਮਨੁੱਖਾਂ ਦੇ ਰਾਜੇ ਬਲਵਾਨ ਹੋ ਕੇ ਮਾਰਾਂ ਮਾਰਦੇ ਐ ਤੇ ਉਹਨਾਂ ਦੇ ਚਾਕਰ ਅਮੀਰ ਉਮਰਾ ਹਾਕਮ ਵੀ ਪਲਦੇ ਆ ਤੇ ਰਾਜਾ ਵੀ ਹੰਕਾਰ ਵਿੱਚ ਆ ਕੇ ਵਿਖਾਉਂਦਾ ਕਿ ਮੇਰੇ ਜੈਸਾ ਕੋਈ ਨਹੀਂ ਜਗਤ ਵਿੱਚ। ਪਰ ਉਹ ਇੰਨਾ ਹੈ ਹੰਕਾਰ ਵਿੱਚ ਅੰਨ੍ਹਾ ਹੋਇਆ, ਉਸ ਨੂੰ ਸੁੱਝਦਾ ਕੁਛ ਨਹੀਂ, ਉਸ ਨੂੰ ਸਮਝ ਨਹੀਂ ਪੈਂਦੀ ਕਿ ਮੈਂ ਬੁੱਕ ਬੁੱਕ ਕੇ ਹੰਕਾਰ ਵਿੱਚ ਆ ਕੇ ਕਿਸ ਨੂੰ ਸੁਣਾ ਰਿਹਾ ਹਾਂ। ਦੁਨੀਆ ਦੇ ਲੋਕ ਉਸ ਦੇ ਹੰਕਾਰ ਦੇ ਹੱਥੋਂ ਦੁਖੀ ਨੇ, ਉਹ ਉਸ ਦੇ ਬੁੱਕਣ ਤੇ ਖੁਸ਼ ਨਹੀਂ ਹੋ ਸਕਦੇ। ਤੇ ਉਧਰ ਖੁਦਾ ਜੋ ਸਾਰੀ ਕਾਇਨਾਤ ਦਾ ਖਸਮ ਹੈ, ਉਸ ਨੂੰ ਤਾਂ ਹੰਕਾਰ ਵਿੱਚ ਬੁੱਕਣ ਵਾਲਾ ਮੂਲੋਂ ਹੀ ਨਹੀਂ ਭਾਉਂਦਾ। ਬਚਨ ਆਉਂਦਾ ਨਾ ਬਾਣੀ 'ਚ, ਮਲਾਰ ਰਾਗ ਵਿੱਚ, ਸਕਤਾ ਸੀਹੀ ਮਾਰੇ ਸੈ ਮਿਰਿਆ, ਸਭ ਪਿੱਛੈ ਪੈ ਖਾਏ, ਭੋਏ ਸਤਾਣਾ ਘੁਰੈ ਨ ਮਾਵੈ, ਸਾਹੇ ਗਿਆ ਪਛਤਾਏ। ਅੰਧਾ ਕਿਸਨੋ ਬੁੱਕ ਸੁਣਾਵੈ, ਖਸਮੈ ਮੂਲ ਨ ਭਾਵੈ। ਉਹ ਖਸਮ ਨੂੰ, ਪਰਮਾਤਮਾ ਨੂੰ ਬਿਲਕੁਲ ਮੂਲੋਂ ਵੀ ਨਹੀਂ ਭਾਉਂਦਾ। ਖੁਦਾ ਨੂੰ ਤਾਂ ਉਹ ਗਰੀਬ ਭਾਉਂਦਾ ਜੋ ਹੋਵੇ ਤਾਂ ਅੱਕ ਤੇ ਬੈਠਣ ਵਾਲਾ ਮੱਕੜੀ ਵਰਗਾ ਟਿੱਡਾ, ਜੋ ਅੱਕ ਨਾਲ ਪ੍ਰੀਤ ਕਰਦਾ ਹੈ ਤੇ ਅੱਕ ਦੀਆਂ ਡਾਲੀਆਂ ਤੇ ਬੈਠਦਾ ਤੇ ਅੱਕ ਦੇ ਪੱਤੇ ਖਾ ਕੇ ਹੀ ਪੇਟ ਭਰ ਲੈਂਦਾ ਹੈ। ਪਰ ਖੁਦਾਵੰਦ ਕਰੀਮ ਦਾ ਨਾਮ ਜਪਦਾ ਹੈ, ਸਦਾ ਕਰਦਾ ਰਹਿੰਦਾ ਹੈ, ਯਾ ਖੁਦਾ, ਯਾ ਖੁਦਾ। ਐਸਾ ਬੰਦਾ ਕਿਸੇ ਨੂੰ ਦੁਖਾਉਂਦਾ ਨਹੀਂ, ਸਗੋਂ ਸਾਰੇ ਦਾ ਸੁੱਖ ਦਿੰਦਾ ਹੈ, ਹਉ ਹੰਕਾਰ ਤੋਂ ਖਾਲੀ ਹੁੰਦਾ ਹੈ ਤੇ ਆਪਣੇ ਪਰਵਰਦਗਾਰ ਨਾਲ ਜੁੜਿਆ ਹੋਇਆ ਹੁੰਦਾ ਹੈ। ਜਿਵੇਂ ਬਚਨ ਆਉਂਦਾ ਹੈ, ਅੱਕ ਸਿਉ ਪ੍ਰੀਤ ਕਰੇ ਅਕ ਟਿੱਡਾ, ਅਕ ਡਾਲੀ ਮਹਿ ਖਾਏ, ਖਸਮੈ ਭਾਵੈ ਉਹ ਚੰਗਾ, ਜੋ ਕਰੇ ਖੁਦਾਏ ਖੁਦਾਏ। ਕਾਜੀ ਨੇ ਕਿਹਾ, ਖੁਦਾ ਦੇ ਬੰਦੇ, ਤੂੰ ਠੀਕ ਕਿਹਾ, ਖੁਦਾ ਦੀ ਯਾਦ ਤੇ ਗਰੀਬੀ ਚੰਗੀਆਂ ਚੀਜ਼ਾਂ ਹਨ, ਪਰ ਜਦ ਅਸੀਂ ਇੱਥੇ ਖੁਦਾ ਦਾ ਜ਼ਿਕਰ ਕਰਨ ਵਾਸਤੇ ਤੇ ਉਸ ਦੇ ਕਾਰਨਾਮੇ ਕਹਿਣ ਸੁਣਨ ਵਾਸਤੇ ਤੇ ਨੇਕੀ ਖੁਦਾ ਦੇਵੇ ਇਹਦੀ ਅਰਦਾਸ ਵਾਸਤੇ ਆ ਜੁੜਦੇ ਹਾਂ, ਤਾਂ ਅਸੀਸ ਦੇ ਕੇ ਅਸੀਂ ਤਰ ਜਾਈਏ। ਸਾਡੇ ਇਸੇ ਕਰਮ ਨੂੰ ਜਿਸ ਨੂੰ ਚੰਗਾ ਪਏ ਕਹਿੰਦੇ ਹੋ, ਕਿਉਂ ਇਸ਼ਾਰਿਆਂ ਨਾਲ ਮਾੜਾ ਆਖੀ ਜਾਂਦੇ ਹੋ? ਵੀ ਨਾਲੇ ਤਾਂ ਤੁਸੀਂ ਕਹੀ ਜਾਂਦੇ ਹੋ ਵੀ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਉਹ ਚੰਗਾ ਹੈ, ਤੇ ਨਾਲੇ ਤੁਸੀਂ ਮਾੜਾ ਕਹੀ ਜਾਂਦੇ ਹੋ। ਸ੍ਰੀ ਗੁਰੂ ਜੀ ਨੇ ਕਿਹਾ, ਆਖਣ ਲੱਗੇ, ਨਹੀਂ ਭਾਈ, ਤੁਹਾਡੇ ਸਮਝਣ ਵਿੱਚ ਫਰਕ ਹੈ। ਇੰਨੇ ਨੂੰ ਇੱਕ ਪਠਾਣ ਬੋਲਿਆ, ਠੀਕ ਤਾਂ ਹੈ ਅੱਲਾ ਵਾਲੇ, ਜੇ ਖੁਦਾ ਦਾ ਨਾਮ ਲਿਆਂ ਤੇ ਪੜ੍ਹਿਆ ਸੁਣਿਆ ਛੁਟਕਾਰਾ ਨਹੀਂ ਹੋਵੇਗਾ ਤਾਂ ਕਿਸ ਤਰ੍ਹਾਂ ਹੋਏਗਾ? ਸਤਿਗੁਰੂ ਜੀ ਨੇ ਬਚਨ ਕਿਹਾ, ਭਾਈ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਕੀ ਬਣਦਾ ਹੈ? ਖੁਦਾ ਗੱਲਾਂ ਨਾਲ ਨਹੀਂ ਪਤੀਜਦਾ, ਅਮਲਾਂ ਨਾਲ ਪਤੀਜਦਾ ਹੈ। ਜੇ ਉਸ ਦਾ ਨਾਮ ਲੈਂਦੇ ਹੋ ਤਾਂ ਉਸ ਦੇ ਨਾਲ ਜੁੜੋ। ਨਾਮ ਤਾਂ ਸਾਈਂ ਦੀ ਪ੍ਰੀਤ ਆ, ਤੁਸੀਂ ਤਾਂ ਬਹਿਸਾਂ ਕਰਦੇ ਹੋ, ਝਗੜਦੇ ਹੋ। ਤੁਸੀਂ ਜਗਤ ਨੂੰ ਪੜ੍ਹ ਕੇ ਸੁਣਾਉਂਦੇ ਹੋ ਕਿ ਤੁਸੀਂ ਅੱਲਾ ਵਾਲੇ ਹੋ, ਪਰ ਹੋ ਤੁਸੀਂ ਗੱਲਾਂ ਵਾਲੇ। ਛੱਡ ਨਹੀਂ ਸਕਦੇ ਹੋ ਉਹਨਾਂ ਰਸਾ ਕਸਾਂ ਨੂੰ ਜਿਨ੍ਹਾਂ ਨੂੰ ਪੜ੍ਹਦੇ ਹੋ ਕਿ ਹਨ ਤਾਂ ਮਾੜੇ, ਪਰ ਫੇਰ ਭੋਗੀ ਜਾਂਦੇ ਹੋ। ਇਹ ਜੋ ਸਰੀਰ ਦੇ ਭੋਗਾਂ ਦੇ ਰਸ ਜਿਨ੍ਹਾਂ ਵਿੱਚ ਅੰਨ੍ਹੇ ਲੋਕ ਸਿਰ ਤੋਂ ਪੈਰਾਂ ਤੱਕ ਡੁੱਬ ਜਾਂਦੇ ਆ, ਇਹ 4 ਦਿਨਾਂ ਦੇ ਹਨ। ਸਰੀਰ ਨੇ ਨਹੀਂ ਰਹਿਣਾ, ਇਹਨਾਂ ਨੇ ਨਹੀਂ ਰਹਿਣਾ। ਜਿਵੇਂ ਮੱਖੀ ਸ਼ਹਿਦ ਪਰ ਜਾ ਬੈਠਦੀ ਹੈ ਤੇ ਉਹ ਸ਼ਹਿਦ ਭੋਗਦੀ ਵਿੱਚੇ ਧਸਦੀ ਜਾਂਦੀ ਹੈ, ਉਹ ਸ਼ਹਿਦ ਹੀ ਉਸ ਦੀ ਮੌਤ ਬਣ ਜਾਂਦਾ ਹੈ। ਤੇ ਵੇ ਲੋਭ ਮੋਹ ਵਿੱਚ ਜੀਵ ਫਸਦਾ ਫਸਦਾ ਇਹਦੇ ਵਿੱਚ ਫਸ ਕੇ ਮਰ ਜਾਂਦਾ ਹੈ। ਮਰਦਾ ਹੈ ਤੇ ਪੜ੍ਹੇ ਸੁਣੇ ਕਹੀ ਜਾਂਦੇ ਆ ਇਹੀ ਗੱਲਾਂ, ਪਰ ਛੱਡ ਨਹੀਂ ਸਕਦੇ। ਜਿਨ੍ਹਾਂ ਨੇ ਸਾਈਂ ਨਾਲ ਨਾਮ ਦੀ ਲੋ ਅੰਦਰੋਂ ਲਾਈ ਹੈ, ਉਹਨਾਂ ਤੇ ਸਾਈਂ ਦਾ ਫਜ਼ਲ ਹੁੰਦਾ ਹੈ, ਉਹਨਾਂ ਨੂੰ ਸਾਈਂ ਬਚਾ ਲੈਂਦਾ ਹੈ, ਉਹਨਾਂ ਨੂੰ ਬਾਹਰ ਕੱਢ ਲੈਂਦਾ ਹੈ। ਹੁਣ ਗੁਰੂ ਜੀ ਚੁੱਪ ਕਰ ਗਏ, ਪਰ ਇੱਕ ਅਚਰਜ ਨਾਲ ਤੱਕੇ ਜੋ ਚੀਰਵੇਂ ਵੇਗ ਨਾਲ ਉਸ ਦੀਆਂ ਅੱਖੀਆਂ ਥਾਣੀ ਲੰਘ ਕੇ ਕਾਲਜੇ ਨੂੰ ਹਿਲਾ ਗਈ। ਦਿਲ ਦਾ ਥਰ ਜੋ ਮਾੜੇ ਕੰਮ ਕਰਕੇ ਦਿਲ ਉੱਤੇ ਬੱਝ ਰਿਹਾ ਸੀ, ਟੁੱਟ ਪਿਆ। ਆਪਣੇ ਕੀਤੇ ਕੰਮ ਮੂਰਤਾਂ ਧਾਰ ਕੇ ਉਸ ਦੇ ਟੁੱਟੇ ਥਰ ਦੇ ਹੇਠੋਂ ਨਿਕਲ ਪਏ। ਦਿੱਤੇ ਦੁੱਖਾਂ ਦੇ ਨਕਸ਼ੇ ਅੱਖਾਂ ਅੱਗੇ ਆ ਖੜੋਤੇ। ਸਰੀਰ ਨੇ ਇੱਕ ਝੰਜੂਣਾ ਖਾਧਾ। ਨੈਣ ਗੁਰੂ ਜੀ ਦੇ ਨੈਣਾਂ ਵੱਲ ਤੱਕਦੇ ਹੇਠਾਂ ਨੂੰ ਝੁਕੇ ਤੇ ਫਿਰ ਕਦਮਾਂ ਤੇ ਜਾ ਟਿਕੇ। ਸਿਕਦਾਰ ਪਠਾਣ ਨੂੰ ਫਿਰ ਕਾਂਬਾ ਜਿਹਾ ਆਇਆ, ਸਰੀਰ ਝੁਕਿਆ ਤੇ ਬੇਵਸੇ ਕੋਰਨਿਸ਼ ਹੋ ਗਏ। ਸ੍ਰੀ ਗੁਰੂ ਜੀ ਨੇ ਕਿਹਾ, ਆਪਾ ਸੰਭਾਲ ਬਈ, ਅਜੇ ਵੇਲਾ ਹੈ, ਜੇ ਹੋਸ਼ ਕਰੇ ਤਾਂ। ਹਾਂ, ਪਰਜਾ ਦੀ ਕੁਰਲਾਟ ਪੈ ਰਹੀ ਹੈ ਤੇ ਪੈਣੀ ਹੈ, ਉਹ ਸਾਰੀ ਬਚ ਸਕਦੀ ਹੈ। ਪਠਾਣ ਨੇ ਕਿਹਾ, ਹੇ ਅੱਲਾ ਵਾਲੇ, ਅਸੀਂ ਤਾਂ ਜਾਣਿਆ ਸੀ ਕਿ ਰਾਜ ਬਹਿਸ਼ਤ ਹੈ, ਪਰ ਆਪ ਨੇ ਕੁਝ ਹੋਰ ਦਿਖਾ ਦਿੱਤਾ। ਅਸੀਂ ਇੱਕ ਪਾਸੇ ਰਾਜ ਕਰਦੇ ਸਾਂ, ਦੂਜੇ ਪਾਸੇ ਇਹਨਾਂ ਵਿੱਦਿਆ ਵਾਲੇ ਆਲਮਾਂ ਦੀ ਸੋਹਬਤ ਕਰਦੇ ਤੇ ਨਮਾਜ਼ਾਂ ਪੜ੍ਹਦੇ ਸਾਂ ਕਿ ਬੁਰੇ ਕੰਮ ਨਿਬੜਦੇ ਜਾਂਦੇ ਆ ਸਾਡੇ ਤਾਂ। ਤੁਸੀਂ ਆਖਦੇ ਹੋ ਕਿ ਮਾੜੇ ਕਰਮ ਮਾੜੇ ਆ ਤੇ ਅੱਗੇ ਜਾ ਕੇ ਧੱਕੇ ਦੇਣਗੇ। ਸ੍ਰੀ ਗੁਰੂ ਜੀ ਨੇ ਕਿਹਾ, ਮਾੜੇ ਕਰਮੀ ਇੱਥੇ ਉੱਥੇ ਸਾਰਿਆਂ ਥਾਵਾਂ ਤੇ ਧੱਕੇ ਤੇ ਧੌੜੇ ਹਨ। ਜਿਵੇਂ ਬਿਉ ਦੇ ਬੀਜ ਬੀਜੀਏ ਤਾਂ ਬਿਉ ਦਾ ਬੂਟਾ ਉੱਗਦਾ ਹੈ। ਜੇ ਭਾਈ ਤੂੰ ਇੱਥੇ ਮਸਲੇ ਪੜ੍ਹਦਾ ਸੁਣਦਾ ਹੈ ਤੇ ਸ਼ਹਿਰ ਜਾ ਕੇ ਲੋਕਾਂ ਨਾਲ ਧਰੋਹ ਕਰਦਾ ਹੈ ਤੇ ਪੀੜਾ ਦਿੰਦਾ ਹੈ, ਤਾਂ ਪੀੜਾਂ ਬੀਜ ਕੇ ਤੇਰੇ ਲਈ ਪੀੜਾਂ ਹੀ ਉੱਗਣਗੀਆਂ। ਇੱਥੇ ਲੋਕਾਂ ਦੇ ਦਿਲਾਂ ਦੇ ਸਾੜ ਇਕੱਠੇ ਹੋ ਕੇ ਕਿਸੇ ਦਿਨ ਤੈਨੂੰ ਰਾਜ ਤੋਂ ਡੇਗ ਦੇਣਗੇ। ਅੱਗੇ ਤੇਰੇ ਆਤਮਾ ਦੇ ਅੱਗੇ ਕੀਤੇ ਕਰਮ ਹੀ ਪੀੜਾ ਲੈ ਕੇ ਆਉਣਗੇ।
ਜਦੋਂ ਇਹ ਬਚਨ ਕਿਹਾ ਤਾਂ ਪਠਾਨ ਨੇ ਸਾਧ ਸੰਗਤ ਜੀ ਮਹਾਰਾਜ ਜੀਆਂ ਨੂੰ ਬਚਨ ਕੀਤਾ, ਬੇਨਤੀ ਕੀਤੀ ਕਿ ਮਹਾਰਾਜ, ਇਹਦਾ ਭਾਵ ਤਾਂ ਇਹ ਹੈ ਕਿ ਰਾਜ ਫਿਰ ਬੁਰਾ ਕੰਮ ਹੈ। ਸ੍ਰੀ ਗੁਰੂ ਜੀ ਨੇ ਕਿਹਾ, ਹਾਂ ਭਾਈ, ਰਾਜ, ਮਾਲ, ਰੂਪ, ਜਾਤ ਤੇ ਜੋਬਨ ਇਹ ਪੰਜ ਠੱਗ ਹਨ। ਰਾਜੇ ਨੂੰ ਰਾਜ ਦਾ ਮਦ ਹੋਸ਼ ਵਿੱਚ ਨਹੀਂ ਰਹਿਣ ਦਿੰਦਾ, ਇਸ ਦੇ ਜ਼ੋਰ ਵਿੱਚ ਉਹ ਵਿਖਾਉਂਦਾ, ਵਧੀਕੀਆਂ ਕਰਦਾ ਹੈ। ਉਸ ਦਾ ਧਰਮ ਸੀ ਨਿਆਂ ਕਰਨਾ, ਪਰਜਾ ਨੂੰ ਪਾਲਣਾ, ਪਰਜਾ ਨੂੰ ਸੁਖੀ ਰੱਖਣਾ, ਪਰਜਾ ਦੀ ਰਾਖੀ ਦਾ ਦੁੱਖ ਆਪਣੇ ਸਿਰ ਲੈਣਾ, ਪਰ ਉਹ ਰਾਜ ਨੂੰ ਐਸ਼ ਦਾ ਸਾਧਨ ਬਣਾਉਂਦਾ ਹੈ ਤੇ ਐਸ਼ਾਂ ਲਈ ਵਾਫਰ ਧਨ ਲੋੜੀਏ, ਧਨ ਲਈ ਜ਼ੋਰ ਜ਼ੁਲਮ ਕਰਦਾ ਹੈ। ਇਉਂ ਰਾਜ ਇੱਕ ਠੱਗ ਬਣ ਜਾਂਦਾ ਹੈ, ਜਿਸ ਦੇ ਹੱਥੋਂ ਰਾਜੇ ਆਪਣਾ ਆਪ ਠਗਾ ਕੇ ਮੁੱਠੇ ਚਲੇ ਜਾਂਦੇ ਹਨ। ਇਸੇ ਤਰ੍ਹਾਂ ਜਿਨ੍ਹਾਂ ਪਾਸ ਰਾਜ ਨਹੀਂ ਪਰ ਬਹੁਤ ਮਾਲ ਧਨ ਹੈ, ਉਹ ਇਸ ਦੇ ਹੰਕਾਰ ਵਿੱਚ ਵਿਖਾਉਂਦੇ ਆ। ਮਾਲ ਦਾ ਮਦ ਵੀ ਬਹੁਤ ਮਾੜਾ ਹੁੰਦਾ ਹੈ, ਕਿਉਂਕਿ ਮਾਲ ਧਨ ਵੀ ਇੱਕ ਤਾਕਤ ਹੁੰਦੀ ਹੈ ਜੋ ਜਗਤ ਦੇ ਸੁੱਖ ਤੇ ਬੰਦਿਆਂ ਨੂੰ ਖਰੀਦ ਲੈਂਦਾ ਹੈ। ਜਿਸ ਪਾਸ ਵਾਫਰ ਧਨ ਸੀ, ਚਾਹੀਦਾ ਸੀ ਕਿ ਉਹ ਜੁਗਤ ਵਰਤਦਾ, ਬਹੁਤੇ ਹੋਣ ਦੀ ਬਹੁਤੀ ਜ਼ਿੰਮੇਵਾਰੀ ਪ੍ਰਤੀਤ ਕਰਦਾ ਤੇ ਉਸ ਨੂੰ ਮਨੁੱਖਾਂ ਦੀ ਪੀੜਾ ਹਰਨ ਤੇ ਵਰਤਦਾ, ਤਦ ਉਸ ਦੀ ਹੋਸ਼ ਟਿਕਾਣੇ ਰਹਿੰਦੀ ਤੇ ਜਿਉਂ-ਜਿਉਂ ਭਲਾ ਕਰਦਾ ਤਿਉਂ-ਤਿਉਂ ਉਸ ਦੀ ਮੱਤ ਉਜਲੀ ਹੁੰਦੀ ਤੇ ਰੱਬ ਦੇ ਨਾਮ ਵਿੱਚ ਉੱਚਾ ਹੁੰਦਾ। ਪਰ ਉਸ ਨੂੰ ਬਹੁਤੀ ਦਾ ਮਦ ਚੜ੍ਹਦਾ ਹੈ ਵੀ ਮੇਰੇ ਕੋਲ ਤਾਂ ਪੈਸਾ ਹੀ ਬਹੁਤ ਜ਼ਿਆਦਾ ਹੈ, ਮਦ ਚੜ੍ਹਦਾ ਹੈ। ਕੱਚੇ ਖੁਸ਼ਾਮਦੀ ਆ ਕੇ ਉਸ ਦੇ ਮਨ ਨੂੰ ਵਧਾਉਂਦੇ ਆ, ਉਸ ਦੇ ਧਨ ਦਾ ਲਾਭ ਆਪ ਲੈਣ ਲਈ ਉਸ ਦੇ ਮੰਦੇ ਕੰਮਾਂ ਦੇ ਵਿੱਚ ਜੋ ਉਹ ਲੱਗਿਆ ਹੁੰਦਾ ਉਹਦੇ ਵਿੱਚ ਹੋਰ ਲੱਗਣ ਲਈ ਪ੍ਰੇਰਦੇ ਆ। ਐਂ ਉਹ ਰਸਾ ਕਸਾਂ ਵਿੱਚ ਲੱਗ ਕੇ ਪਾਪ ਕਰਮਾਂ ਤੱਕ ਪਹੁੰਚ ਕੇ ਆਪਾ ਠਗਾ ਬੈਠਦਾ ਹੈ ਤੇ ਇੱਥੇ ਉੱਥੇ ਬਦਨਾਮੀ ਦੇ ਦੁੱਖ ਸਹੇੜਦਾ ਹੈ। ਇਸੇ ਤਰ੍ਹਾਂ ਕਈ ਬੰਦੇ ਜਾਤ ਵਿੱਚ ਉੱਚੇ ਹਨ, ਜਿਵੇਂ ਹਿੰਦੂਆਂ 'ਚ ਬ੍ਰਾਹਮਣ ਤੇ ਮੁਸਲਮਾਨਾਂ ਵਿੱਚ ਸੈਯਦ। ਇਹ ਲੋਕ ਇਸ ਜਾਤੀ ਦੇ ਅਭਿਮਾਨ ਵਿੱਚ ਆਕੜ ਆਕੜ ਕੇ ਤੁਰਦੇ ਆ। ਇਹੋ ਅਭਿਮਾਨ ਇਹਨਾਂ ਨੂੰ ਹਉਮੈ ਨੂੰ ਜਿੱਤਣ ਨਹੀਂ ਦਿੰਦਾ। ਆਪੋ ਆਪਣੇ ਸ਼ਾਸਤਰ ਪੜ੍ਹਦੇ ਸੁਣਦੇ ਆਪਣੀ ਵਡਿਆਈ ਵਿੱਚ ਦੂਸਰਿਆਂ ਤੇ ਵਧੀਕੀਆਂ ਤੇ ਅਨਿਆਂ ਕਰਦੇ ਆ। ਫਿਰ ਰੂਪ ਹੈ ਤੇ ਜੋਬਨ, ਰੂਪ ਦਾ ਵੀ ਅਭਿਮਾਨ ਹੁੰਦਾ ਹੈ, ਇਸ ਵਿੱਚ ਆ ਕੇ ਵੀ ਜੀਵ ਹਉਮੈ ਨੂੰ ਜਿੱਤਣ ਤੋਂ ਰਹਿ ਜਾਂਦਾ ਹੈ। ਦਿੱਤੀ ਤਾਂ ਦਾਤ ਸਾਈਂ ਨੇ ਸੀ, ਜੋ ਸੋਝੀ ਆਵੇ ਕਿ ਜਿਵੇਂ ਸਰੀਰ ਸੋਹਣਾ ਹੈ ਉਹੋ ਜਿਹਾ ਮਨ ਸੋਹਣਾ ਹੋਵੇ, ਪਰ ਸਗੋਂ ਮਨੁੱਖ ਤੇ ਤ੍ਰੀਮਤਾਂ ਇਸ ਦੇ ਮਦ ਵਿੱਚ ਆ ਕੇ ਅਨੇਕਾਂ ਪਾਪਾਂ ਦੇ ਭਾਗੀ ਹੁੰਦੇ ਐ ਤੇ ਇਉਂ ਉਸ ਦੀ ਇਸ ਸੋਹਣੀ ਸ਼ੈ ਦੇ ਹੱਥੋਂ ਮਨੁੱਖਾ ਜਨਮ ਆਪਣਾ ਆਪ ਠਗਾ ਕੇ ਤੁਰ ਜਾਂਦੇ ਹਨ। ਪਠਾਨ ਨੇ ਬੇਨਤੀ ਕੀਤੀ, ਹੇ ਦਾਤਾ, ਭਲਾ ਰੂਪ ਸੁੰਦਰਤਾ ਦਾ ਕੋਈ ਹੋਰ ਗੁਣ ਵੀ ਹੈ? ਇਹ ਤਾਂ ਹੁੰਦੀ ਹੀ ਭੋਗਾਂ ਨਿਮਿਤ ਹੈ। ਜਿਹੜਾ ਸੋਹਣਾ ਸਰੀਰ ਮਿਲਿਆ, ਸੋਹਣੀ ਸੁੰਦਰਤਾ ਮਿਲੀ, ਅੱਜ ਦੇ ਜਗਤ ਵਿੱਚ ਵੀ, ਜ਼ਮਾਨੇ ਵਿੱਚ ਵੀ ਸੰਗਤ ਜੀ ਆਪ ਜੀ ਨੇ ਵੇਖ ਲੈਣਾ ਕਿ ਬੜੇ ਦੁਨੀਆਦਾਰ ਦੁਨਿਆਵੀ ਕਾਮ ਆਦਿਕ ਭੋਗਾਂ ਦੇ ਵਿੱਚ ਹੀ ਆਪਣੇ ਸਮੇਂ ਨੂੰ ਖਚਤ ਕਰ ਰਹੇ ਹਨ। ਆਪਣੇ ਸਰੀਰ ਨੂੰ, ਸਰੀਰ ਦੇ ਸੁਹੱਪਣ ਨੂੰ ਇਸ ਪਾਸੇ ਨਹੀਂ ਲਾ ਰਹੇ ਕਿ ਜਿਸ ਤਰ੍ਹਾਂ ਸਰੀਰ ਸੋਹਣਾ ਹੈ ਮਨ ਵੀ ਸੋਹਣਾ ਕਰੀਏ, ਪਰ ਉਲਟ ਪਾਸੇ ਚੱਲੇ ਹੋਏ ਹਨ। ਅੱਗੇ ਮਹਾਰਾਜ ਜੀਆਂ ਨੇ ਕੀ ਬਚਨ ਕੀਤਾ, ਫਿਰ ਕਿਵੇਂ ਮਹਾਰਾਜ ਨੇ ਉਹਨਾਂ ਨੂੰ ਤਾਰਿਆ, ਕਿਵੇਂ ਫਿਰ ਟੁੱਟਿਆਂ ਨੂੰ ਜੋੜਿਆ, ਇਹ ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।